ਬਾਈ ਜੀ Mana dairy farm ਦੇ ਸਾਰੇ ਭੈਣ ਭਰਾਵਾਂ ਦਾ ਵੈਲਕਮ. ਬਾਈ ਕੋਲ ਬਹੁਤ ਸ਼ਾਨਦਾਰ ਪਸ਼ੂ ਆਏ ਆ, ਇੱਕ ਵੈੜ ਆਈ ਤਾਜੀ ਸੂਈ, ਬਾਈ ਉਹ ਖੋਨੇ ਆ ਤੇ ਨਜ਼ਾਰੇ ਬੱਧੇ ਪਏ ਆ ਵੈੜ ਨੇ। ਇੱਕ ਦੋਂਦੀ ਝੋਟੀ ਆਈ ਆ ਤਾਜੀ ਸੂਈ ਪਹਿਲਣ ਤੇ ਵਧੀਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਵੀਰ
ਠੀਕ
ਅਕਾਲ ਜੀ ਵੀਰ ਜੀ
ਜੀ
ਠਾਕ ਜੀ?
ਸਭ ਵਧੀਆ ਠੀਕ
ਵਧੀਆ ਵਧੀਆ। ਵੀਰ ਜੀ
ਭੋਲਾ ਜੀ ਹੋਰ ਜੀ
ਵਧੀਆ ਜੀ ਸਭ ਠੀਕ
ਵਧੀਆ ਵਧੀਆ
ਅਸੀਂ ਜਾਂਦੇ ਜੇ
ਠਾਕ ਵੀਰ ਜੀ ਜਿੰਨੇ ਭੈਣ ਭਰਾ ਮਾਂ dairy farm ਤੇ ਜੁੜੇ ਆ ਸਾਰਿਆਂ ਦਿਲੋਂ ਧੰਨਵਾਦ ਕਰਦੇ ਆ ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ ਸਾਰਿਆਂ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ ਤੇ ਜਾਨਵਰ ਅੱਜ ਵੀ ਝੋਟੀਆਂ ਵੀਰ ਜੀ ਦੋ ਤਾਜ਼ੀਆਂ ਸੂਈਆਂ।
ਹਾਂਜੀ। ਠੀਕ ਹੈ ਜੀ ਬਾਈ ਜੀ। ਹਾਂਜੀ ਹਾਂਜੀ। ਹਾਂਜੀ ਠੀਕ ਹੈ ਜੀ। ਠੀਕ ਜੀ।
ਇੱਕ ਵੈੜ ਸੂਈ ਏ ਕਾਲੀ ਜਰਸੀ।
ਹਾਂਜੀ।
ਵਧੀਆ ਮਈਆਂ ਤੇ ਇੱਕ ਮਈ ਬੜੀ ਉੱਚੇ ਬੱਚੇ ਦੀ।
ਉੱਚੇ ਬੱਚੇ ਤੇ ਕੁਆਲਿਟੀ ਵਾਲੇ ਪਸ਼ੂ ਆ।
ਭਾਅ ਜਾਨਵਰ ਬਿਲਕੁਲ ਜਾਇਜ਼ ਤੇ ਸਾਫ ਸੁਥਰੇ ਭਾਅ ਹਾਂਜੀ।
ਠੀਕ ਜੀ। ਸਾਫ ਸੁਥਰੇ। ਠੀਕ ਹੈ ਜੀ।
ਆ ਮਈ ਆ ਵੀਰ, ਸੂਆ ਹੈਗਾ ਦੂਜਾ ਤੇ ਮਹੀਨੇ ਦੀ ਸੂਈ ਲਾ ਲੇ ਭਾਵੇਂ ਕੋਈ ਲਾ ਲੇ ਦੋਵਾਂ ਦੀ ਦੁੱਧ 10 ਕਿਲੋ ਮਹੀਂ ਕੋ ਤੇ ਸਾਰੀ ਮਹੀਂ ਚੋ ਕੇ ਤੇ ਹੁਣੇ ਜੇ ਆਈ ਆ।
ਦੂਜਾ ਸੂਆ। ਦੋਵਾਂ ਦੀ ਬੱਚੇ ਸਾਰਿਆਂ ਵਿਖਾ ਦਿੰਨੇ ਆ ਕਰਾਂ। ਠੀਕ ਹੈ ਜੀ।
ਤੇ 10 ਕਿਲੋ ਮਹੀਂ ਕੋ ਵਧੀਆ ਦੁੱਧ ਹੈ
ਤੇ ਬਹੁਤ ਵਧੀਆ ਮੈਂ ਪਿੱਠ ਪੁੜੇ ਦੀ ਪੂਰੀ ਚੌੜੀ ਤੇ ਸਾਫ ਤੇ ਸੁਥਰੀ ਤੇ ਕੁਆਲਿਟੀ ਵਾਲੀ ਆ ਠੰਡੀ ਸੀਰ।
ਬਾਕੀ ਠੰਡੀ ਬੜੀ ਵੀਰ ਜੀ ਠੰਡੀ ਬੜੀ ਬਾਕੀ ਚਵਾ ਬੜਾ ਬੋਲਾ ਲਗਾ ਜੇ
ਠੀਕ ਜੀ ਮੈਂ ਦੀ ਮਗਰ ਬਾਡੀ ਬੂਡੀ ਚੈੱਕ ਕਰੋ ਵੀ ਕਿੱਡੀ ਵਧੀਆ ਲੱਗੀ ਆ, ਸ਼ਾਨਦਾਰ ਜਿਹਨੂੰ ਕਹਿੰਦੇ ਉਹ ਲੱਗੀ ਚੀਜ਼।
ਮੈਂ ਨਾ ਵੀ ਵੀਰ ਧਕੜ ਨਹੀਂ ਜਿਹਨੂੰ ਕਹਿੰਦੇ ਨਾ ਉਹ ਆ। ਇੱਕ ਨਸਲ ਬੜੀ ਵੀਰ ਮਹੀਂ ਦੇ ਆਹ ਤੇ ਮਹੀਂ ਵੀਰ ਸਾਰੀ ਹੁਣ ਖਾਲੀ ਕਰਕੇ ਇਹਦੇ ਗੱਡੀ ਵੀ ਇੱਥੇ ਹੁਣੇ ਮਹੀਂ ਲੱਥੀ ਇਹਦੇ।
ਲੈ ਵੀਰ ਜੀ ਲੈ ਆਓ। ਠੀਕ ਹੈ ਜੀ।
ਪਰ ਮਹੀਂ ਪੂਰੇ ਦੁੱਧ ਵਾਲੀ ਆ ਗਏ।
ਓਕੇ ਜੀ ਵਧੀਆ ਜੋ ਲੇਵਾ ਲੁਵਾ ਐਂ ਮਾਰਦੀ ਖੁੱਲ ਕੇ ਨਾ।
ਵਧੀਆ ਮਹੀਂ।
ਪੂਰੀ ਬਣਦੀ ਥੱਲੇ ਏਦਾਂ ਟਾਈਮੋ ਟਾਈਮ।
ਠੀਕ ਹੈ ਜੀ। ਸਰੀਰ ਦਾ ਪਾ ਲੱਗਦਾ ਮੈਂ ਪੂਰੀ ਵੱਡੀ ਆ ਤੇ
ਹਾਂਜੀ।
ਮਹੀਂ ਵੀਰ ਫਿਰ ਦੋਨੀ ਦੇਣੀ ਭਾਣਾ ਆ ਦਾਲ ਨੂੰ ਵੀ ਛੱਡੋ, 9 8 ਕਿਲੋ ਵੀ ਮਹੀਂ ਦੁੱਧ ਦੇਈ ਜਾਵੇ ਨਾ ਜਾਇਜ਼ ਭਾਣਾ ਦੇਣੀ ਜਿੰਨਾ ਮਰਜ਼ੀ ਯਾਰ ਮਹੀਂ ਚੋਲੇ।
ਗਾਲਾ ਦੀ ਕੋਠਾ ਪੂਰਾ ਚੌੜਾ। ਹਾਂਜੀ। ਆਹ ਬੱਚਾ। ਕੱਟੀ ਕਟਾ
ਇਹ ਮੈਂ ਗੱਟਾ ਲੱਡੂ।
ਕਟਾ ਵੀਰ ਜੀ
ਕਟਾ ਲੱਡੂ ਆ ਗਿਆ। ਠੀਕ ਹੈ ਠੀਕ
ਇਹ ਲੱਡੂ ਕਰਾਰੇ ਆ।
ਨਵਾਉਣ ਵਾਲਾ ਨਵਾਉਣੇ ਚ ਬੱਜੇ
ਹੈ ਠੀਕ ਹੈ ਜੀ। ਦੱਸੋ।
ਬਿਲਕੁਲ ਜਾਇਜ਼ ਭਾਣਾ ਵੀਰ ਮਹੀਂ ਦੇਣੀ ਆ।
ਹਾਂਜੀ।
ਗਰਮੀਆਂ 'ਚ ਸਾਰਾ ਸੂਆ 8 ਕਿਲੋ ਦੁੱਧ ਹੀ ਦੇਈ ਜਾਵੇ ਨਾ, ਉਸ ਹਿਸਾਬ ਨਾਲ ਮਹੀਂ ਦੇਣੀ ਐਂਡ ਤੇ 70 ਦੀ ਆ, 70000 ਦੀ ਹੋਣੀ।
70 ਦੀ?
ਹਜ਼ਾਰ
ਬਿਲਕੁਲ ਬਿਲਕੁਲ ਜਾਇਜ਼
ਠੀਕ, ਬਿਲਕੁਲ ਸਹੀ। ਚਲੋ ਜੀ।
ਖੜੀ ਖਲੋਤੀ ਮਹੀਂ ਐਂਡ ਆ 70000 ਦੀ ਜਿੱਦਾਂ ਮਹੀਂ ਦਾ ਵਜਨ ਆ
ਬਿਲਕੁਲ ਸਹੀ ਗੱਲ ਹੈ ਬਾਈ 70000 ਦੀ ਤੇ ਵੇਖੋ ਮੈਂ ਪੂਰੀ ਰਾਜੀ ਆ, ਐਂਡ ਤੇ ਹੋਇਆ ਹੀ ਜਾਂਦੀ ਆ।
ਪੂਰੇ 70 ਦੀ ਪੂਰੇ 70 ਦੀ ਮਹੀਂ ਦੇ ਦਾਂਗੇ ਖਾਣ
ਠੀਕ, ਓਕੇ ਜੀ। ਇਹ 70 ਤੱਕ ਹੀ ਰਹਿਣੀ ਵੀ ਅੱਗੇ ਹੀ ਮੈਂ ਚਾਰ ਮਹੀਨੇ ਚੋਲਾ ਫੇਰ 70 ਦੀ ਵੇਖ ਸਕਦੀ ਆ।
ਇਹ ਸਮਾਨ ਨਾ ਖੁੱਲੀ ਡੁੱਲੀ।
ਬਾਕੀ ਵੀਰ ਜੇ ਮੈਂ ਗਾਂ ਤਿਆਰ ਹੋਈ ਫਿਰ ਇੱਕ ਵੀ ਦੇਣੀ ਇਹ ਝੋਟੀ ਵੀਰ ਜੀ ਤਾਜੀ ਸੂਈ ਆ।
ਦੱਸੋ ਬਾਈ ਜੀ ਇਹਦੇ ਬਾਰੇ। ਇਹ ਤਾਜੀ ਸੂਈ।
ਤਾਜੀ ਸੂਈ, ਮਗਰ ਕੱਟਾ 10 11 ਕਿਲੋ ਝੋਟੀ ਕੋਲ ਬੋਲਾ ਹੋਊਗਾ ਵਧੀਆ, 10 ਕਿਲੋ ਚਵਾਵਾਂ।
ਕਟਾ ਆ ਗਿਆ। ਠੀਕ ਹੈ ਜੀ। ਵੇਖੋ ਝੋਟੀ ਦੀ ਬੇਲ ਬੂਲ, ਸਿੰਗਲ ਹੱਡੀ ਦੀ ਝੋਟੀ ਆਈ ਆ, ਬਿਲਕੁਲ ਸਾਫ ਥਣ ਦੀ ਬਹੁਤ ਵਧੀਆ ਕੁਆਲਿਟੀ ਵਾਲੀ।
ਐਡੀ ਖਰੀ ਆ ਪੂਰੀ ਸਾਫ
ਲੈ ਵੀਰ ਜੀ ਲੈ ਆਓ।
ਮੈਂ ਨਾ ਵੀ ਝੋਟੀ ਫਿਰ ਬਾਕੀ ਗੱਲਾਂ ਇਹ ਵੀ ਚਵਾਈਆਂ ਵੀਰ ਅੱਜ ਤੱਕ ਬੜੀਆਂ ਮਈਆਂ ਨੂੰ ਲੱਗੀਆਂ।
ਝੋਟੀਆਂ ਆਉਣਗੀਆਂ ਸਾਰੀਆਂ ਚਵਾ ਦੀਆਂ ਪੋਲੀਆਂ
ਹਾਂਜੀ।
ਪਰ ਇਹਨੂੰ ਉੱਤੇ ਨਹੀਂ ਕੋਈ।
ਪਰ ਜਿਹੜੀ ਇਹਨੂੰ ਚੋਈ ਲੱਗੀ ਆ ਨਾ
ਸਹੀ ਗੱਲ ਆ।
ਇੰਨੀ ਜ਼ਿਆਦਾ ਚੋਣ ਚੰਗੀ ਲੱਗੀ ਜਾਣਾ।
ਇੰਨੀ ਚਵਾ ਪੋਲਾ ਲੱਗਾ।
ਚਵਾਈ ਦੂਜਾ ਹੀ ਆ, ਰੂੰ ਤੋਂ ਵੀ ਕੰਮ ਗਾਂ ਲੰਗਾ।
ਮੈਂ ਨਾ ਵੀ ਰੂਹ ਨੂੰ ਇਹ ਦੱਬ ਲਾਉਣੀ ਪੈਂਦੀ ਮਾੜੀ ਜੀ, ਬਹੁਤੀ ਜ਼ਿਆਦਾ ਪੋਲੀ ਆ
ਇਹ ਵੀ ਉਹਦੀ ਪੋਲੀ ਆ।
ਇਹ ਜਾ ਸਿੱਖ ਲੈ ਕੋਈ।
ਦੱਸੋ ਬਾਈ ਜੀ ਫਿਰ ਇਹਦਾ ਕੀ ਮੁੱਲ ਰੱਖਿਆ ਜੇ?
ਮੁੱਲ ਵੀਰ ਝੋਟੀ ਭਾਵੇਂ ਝੋਟੀ ਸਮੇਂ ਦੇ ਹਿਸਾਬ ਨਾਲ ਚਲੋ ਵਿਆਹ ਤੇ ਜੇ ਬੱਚੇ ਨਾੜੂ ਦੇ ਬੱਚੇ ਬਿਲਕੁਲ।
ਬੱਚਾ ਵਿਖਾ ਦਿੰਦੇ ਬਾਅਦ ਵਿਖਾ ਦਿੰਦੇ ਬੱਚੇ ਬਾਅਦ ਬੱਚੇ ਸਾਰੇ ਚੈੱਕ ਕਰਵਾ ਦਿੰਦੇ।
ਉਹ ਬੱਚਾ ਬੱਚਾ
ਮੁੱਲ ਭਾਵੇਂ ਇੱਕ 10 ਇੱਕ ਲੱਖ ਅੱਠ ਹਜ਼ਾਰ ਦੀ ਝੋਟੀ ਦੇਣੀ ਆ ਪਰ ਅੱਜ ਤੋਂ ਅੱਠਵੇਂ ਦਿਨ ਨੂੰ ਦੁੱਧ 14 ਕਿਲੋ ਦਊਗੀ।
ਹਾਂਜੀ। ਦਊਗੀ ਭਾਜੀ।
ਇੰਨੀ ਝੋਟੀ ਚੰਗੀ ਆ।
ਵੇਖੋ ਮਹੀਂ ਦੀ ਤੋਂ ਬੇਲ ਦਾ ਪਾ ਲੱਗਦਾ ਵੀ ਮਹੀਂ ਦੁੱਧ ਵਾਲੀ ਆ ਥਣ ਤੋਂ ਲੇਵੇ ਤੋਂ ਕੁਆਲਿਟੀ ਤੋਂ।
ਹਾਂ ਨਾ ਵੀਰ ਜੀ ਇੱਕ ਪੰਜ ਇੱਕ ਪੰਜ ਦੀ।
ਨਿਸ਼ਾਨੀ ਜਾਂਦੀ ਮੈਂ।
ਇੱਕ ਪੰਜ ਦੀ ਹਾਂ ਨਾ ਇੱਕ
ਆਏ ਇੱਕ ਪੰਜ ਦੀ।
ਇੱਕ ਪੰਜ ਦੀ।
ਪੰਜ ਦੀ।
ਚਲੋ ਜਾਣ ਦੋ ਜੀ ਜਾਣ ਦੋ।
ਪਰ ਇਹ ਆ ਵੀ ਝੋਟੀ ਪੁੱਠੇ ਪੱਠੇ ਦੀ ਵਜਨ ਸਰੀਰ ਵੱਲੋਂ ਪੂਰੀ ਚੰਗੀ ਸਾਫ
ਲਓ ਜੀ। ਇਹ ਐ ਕੁਆਲਿਟੀ ਆ ਦੇ ਨਜ਼ਾਰੇ ਆ।
ਆ ਵੀ ਵੀਰ ਪਹਿਲਾਂ ਕੱਟੀ ਸੂਈ ਆ।
ਜੀ ਦੋਂਦੀ ਕੱਟੀ ਆ ਗਈ ਆ
ਠੀਕ ਹੈ ਧਿਆਨ। ਰੋ ਰੋ
ਬਹੁਤ ਜ਼ਿਆਦਾ ਸੁਥਰੀ।
ਦੋਂਦੀ ਦੋਂਦੀ ਸਿੰਘ ਵੇਖੋ ਕੋਕਾ ਪੀਸ ਲੱਗਾ।
ਦੋ ਦੀ ਦੋ ਦੰਦ ਝੋਟੀ ਤੇ ਸਿੰਗੀ ਵੇਖੋ ਝੋਟੀ ਨੂੰ ਲੱਗੀ ਕਿੱਡੀ ਕੁਆਲਿਟੀ ਵਾਲੀ ਆ।
ਪਰ ਵੀਰ ਇਹ ਕੱਟੀ ਨਾ ਇਹਦੀ ਮਾਂ ਕੋ ਆਇਆ ਟਾਈਮ ਤੇ ਹੁਣ 18 ਕਿਲੋ ਦੁੱਧ ਤਿਆਰ ਆ ਇੰਨੀ ਨਸਲ ਦੀ।
ਬਰੀਕੀਆਂ ਕੇ ਝੋਟੀ ਚ
ਅੱਛਾ ਇਹ ਮਾਂ ਕੋ।
ਜਿਹੜੀ ਗੱਲ ਹੈ ਉਹ ਮਹੀਂ ਦੇ ਕੱਲ ਪੂਰੇ ਰੁਪਈਏ ਲਾਤੇ ਆ।
ਲਓ ਜੀ। ਹਾਂਜੀ।
ਤੇ ਨਹੀਂ ਮੰਨੇ ਜਿਹੜੀ ਗੱਲ ਪਹਿਲਾਂ ਕੱਟੀ ਗਈ ਉਹਨਾਂ ਕੋ ਤਿਆਰ ਕਰਕੇ ਵੇਚਦੇ ਆ ਪਹਿਲਾਂ ਕੱਟੀ ਸੂਈ ਆ।
ਪਰ ਜਦੋਂ ਕੱਟੀਆਂ ਇਹ ਕੱਟੀਆਂ ਵੇਚਦੇ ਤਿਆਰ ਕਰਕੇ। ਹਾਂਜੀ। ਅਜੇ ਤੇ ਖਾ ਪੀ ਕੇ ਬਾਨੀ ਆ।
ਅਜੇ ਵੀਰਾ ਝੋਟੀ ਜੇ ਤੇ ਮਹਾਰਾਜ ਸੁੱਖ ਰੱਖੇ ਵਿਗੇ ਠੀਕ ਆ ਨਹੀਂ ਤੇ ਪੰਜਾਂ
ਹਾਂ।
ਦੋਤੇ ਚੜਾ ਕੇ ਦੇਵਾਂਗੇ
ਸੱਤਾਂ ਦਿਨਾਂ ਨੂੰ ਝੋਟੀ ਫੇਰ ਲੇਵਾ ਦਿਖਾਵਾਂਗੇ ਝੋਟੀ ਚੀਜ਼ ਕੀ ਆ।
ਤੇ ਅੱਜ ਤੋਂ ਦਸਾਂ ਦਿਨਾਂ ਨੂੰ ਝੋਟੀਆਂ ਪੂਰਾ ਵਸ ਜਾਣਾ ਆ। ਅਜੇ ਮੈਲੇ ਮੋਲਾ ਮਾਣਾ ਕਾਲੀ ਚਵਾਰੀ ਸੂਈ ਏ ਕਰਮਾਂ ਵਾਲੀ।
ਮੈਂ ਨਾ ਵੀ
ਕੱਲ ਸ਼ਾਮੀ ਜੇਰ ਸੁੱਟ ਕੇ ਨਾ 7
ਤੇ ਠੰਡੀ ਇੰਨੀ ਨਿਕਲੀ ਆ ਤੇ
ਠੀਕ ਹੈ
ਵਜੇ ਵੀਰ ਜੀ ਖੜੀ
ਦਿੱਤੀ ਵੀ ਕੱਟੀ ਆ।
ਤਾਂ ਥੋੜੀ ਪਾਲਾ ਭੁੱਲੇ ਖਾਣੇ ਮਾੜੀ ਮੋਟੀ।
ਬਾਕੀ ਝੋਟੀ ਦੇ ਸੀਲੀਆਂ ਬਹੁਤ ਆ।
ਠੀਕ ਹੈ ਝੋਟੀ ਪੂਰੀ ਨ- ਕੋਕਾ ਨਗੀਨਾ ਆ ਪੂਰਾ ਸਾਫ।
ਤੇ ਵੀਰ ਜੀ ਆਉਂਦੇ ਟਾਈਮ ਨੂੰ ਇਹ ਰਕਮ ਦੀ ਆ ਗਾਂ ਫੇਰ ਤਿਆਰ ਹੋਈ
ਵੇਖੋ ਵੀ ਕਿੱਦਾਂ ਕੱਦ ਕੱਦ ਕੀਤਾ ਝੋਟੀ ਨੇ ਹਨਾ?
ਹਾਂਜੀ
ਦੋ ਦੰਦ ਦੇ ਵਿੱਚ।
ਪਹਿਲਾਂ ਕੱਟੀ ਵੀਰ ਬੜੀ ਉਹ ਚੰਗੀ ਜਿਹੜੀ ਗੱਲ
ਸਾਂਭ ਕੀਤੀ ਕੇ ਵੀਰ ਨੇ।
ਸਾਂਭ ਸਾਂਭੀ ਆ।
ਫੇਰ ਹੀ ਐਡਾ ਕੱਦ ਹੁੰਦਾ ਨਹੀਂ ਤੇ
ਠੰਡੀ ਬੜੀ ਵੀਰ ਫਿਰ।
ਇਹ ਨਵੀਂ ਝੋਟੀ ਇਹ ਸੂਏ ਭਾਵੇਂ 7-8 ਸੂਏ ਪੀਣ ਵਾਲੀ ਆ।
ਬਾਕੀ ਬੇਲ ਬੁਲ ਬੜੀ ਆ ਮਾਂ ਨਾ ਸੱਤ ਅੱਠ ਰੁਪਏ ਦਾ ਚੋਵੇ।
ਅਜੇ ਗਾਂ ਅਗਲੇ ਸੂਏ ਕਮਾਲਾਂ ਕਰੂਗੀ।
ਵੀਰ ਜੀ ਗਾਂ ਅਗਲੇ ਫਿਰ ਚੰਗੀ ਖੁੱਲੇਗੀ
ਮੈਂ ਨਾ ਵੀ ਵੀਰ ਗੱਲ ਕਰਦੀ ਵੀ ਦਾਹ ਡੱਕੇ ਦਊਗੀ ਕਿ ਇਹਦੀ ਜ਼ਿਆਦਾ ਸਰੀਰ
ਏਡੀ ਸਾਫ ਝੋਟੀ ਹੈ ਨਗੀਨਾ ਨਵਾਂ ਨਗ ਬੱਚਾ ਘੱਟ ਹੀ ਲੱਭਦਾ।
ਕੱਟੀ ਬੜੀ ਸੋਹਣੀ ਦਿੱਤੀ ਵੀਰ ਖਾ ਗਈ ਕੱਟੀ ਬੜੀ ਚੰਗੀ ਦਿੱਤੀ ਆ ਸਾਫ਼ ਸੁਥਰੀ।
ਖਾ ਦਨੇ ਕੱਟੀ ਬੱਚੇ ਸਾਰੇ ਠੀਕ ਦੱਸੋ ਬਾਈ ਜੀ ਕੀ ਮੁੱਲ ਦਾ?
ਮੁੱਲ ਵੀਰ ਝੋਟੀ ਦਾ ਭਾਵੇਂ ਜੋ ਮਰਜ਼ੀ ਕਰੀਏ ਇੱਕ ਲੱਖ ਪੰਜ ਹਜ਼ਾਰ ਦੀ ਝੋਟੀ ਦੇਵਾਂਗੇ।
ਦੇਖੋ ਜੀ ਥਾਂ ਤੁਹਾਨੂੰ ਬਹੁਤ ਸੋਹਣਾ ਲੱਗਾ। ਇੱਕ ਪੰਜ ਦੀ
ਹਾਂ ਨਹੀਂ ਇੱਕ ਪੰਜ ਦੀ।
ਥੋੜਾ ਕਰ ਦੋ ਮਾ
ਪੂਰੇ ਲੱਖ ਦੀ ਐ।
ਪੂਰੇ ਲੱਖ ਦੀ ਜਾਣ ਦੋ ਅੱਜ
ਲੱਖ ਦੀ ਜਾਂ ਦੋ ਲੱਖ ਦੀ ਲਓ ਜੀ ਕੋਕਾ ਪੀਸ ਜਾਂ ਦੋ ਲੱਖ ਦੀ।
ਪਰ ਵੀਰ ਝੋਟੀ ਨਾ ਜਿਹਨੂੰ ਕਹਿੰਦੇ ਆ ਨਸਲ ਆ ਕੇ
ਇੱਧਰ ਗਾਗਰ ਲੈਂਦੀ ਹੁਣ
ਠੀਕ ਹੈ ਜੀ ਕੋਕਾ ਪੀਸ ਜਾਂ ਦੋ ਲੱਖ ਦਾ
ਅਸਲ ਚੀਜ਼ ਤੇ ਨਸਲ। ਆ ਵੀਰ ਗਾਈ।
ਗਾਗਰ ਆ ਗਈ ਵੀਰ ਜੀ ਗਾਗਰ।
ਜਾਂ ਦੋ ਜਾਂ ਦੋ। ਲਓ ਜੀ ਆਹ ਵੇਖੋ।
ਆ ਵੇ ਪੰਡ ਪਾਈ ਫਿਰਦੀ ਵੇ।
ਗਰਮੀ ਆ ਗਈ ਨਾ ਪਾਣੀ ਘੜੇ 'ਚ ਰੱਖਣਾ ਪੈਂਦਾ।
ਆ ਜੀ।
ਪੰਡ ਪਾਈ ਗਾਈ ਨੇ ਦੋ ਵਾਰੀ ਕੇ।
ਖੋਲੋ ਭਾਈ ਜੀ ਖੋਲੋ ਗਾਗਰ ਨੂੰ ਖੋਲੋ।
ਗਾਗਰ ਆ ਗਈ ਗਾਗਰ
ਗਾਗਰ ਆ ਗਈ ਜੀ।
ਦੂਜਾ ਸੂਆ ਵਹਿੜ ਆ।
ਗਾਗਰ ਗਾਗਰ ਸਿਲਵਰ ਦੀ ਤੇ ਪਿੱਤਲ ਦੀ?
ਪਰ ਪਹਿਲੇ ਸੂਏ ਵੀਰ
ਨਹੀਂ ਨਹੀਂ ਸੋਨੇ ਦੀ ਆ ਵੀਰ ਜੀ ਇਹ ਇਹ ਸੋਨੇ ਦੀ ਗਾਗਰ ਆ।
ਸੋਨੇ ਦੀ ਇਹ ਸੋਨੇ ਗਾਗਰ ਆ? ਠੀਕ ਹੈ ਜੀ।
ਪਾਕਿਸਤਾਨੀ ਮਈਆਂ ਵਾਲਾ ਲੇਵਾ ਗਾ।
ਇਹ ਗਾਗਰ ਆ ਜਿੱਦਾਂ ਡੋਗਰ ਦੀਆਂ ਮੱਝਾਂ ਨਾ ਉਧਰ ਪਾਕਿਸਤਾਨ ਦੇ ਵਿੱਚ ਉਹਦੇ ਵਾਂਗ ਲੇਵਾ ਮਾਰਿਆ।
ਇਹ ਵੀਰ ਗਾਈ ਐਡੀ ਜ਼ਿਆਦਾ ਚੰਗੀ ਆ। ਪਹਿਲੇ ਸੂਏ 15 16 ਕਿਲੋ ਚੱਲੀ ਆ ਤੇ ਦੂਜਾ ਸੂਆ ਸੂਈ ਜੀ।
ਦੂਜਾ ਸੂਆ ਸੂਈ ਬੱਚਾ ਕੀ ਵੀਰ ਜੀ?
ਦੂਜਾ ਸੂਆ ਮਗਰ ਵੱਛਾ ਤੇ ਹੁਣੇ ਦੋ ਕੁ ਘੰਟੇ ਹੋ ਗਏ ਜੇ ਗਾਣੇ ਜੇਰ ਹੀ ਸੁੱਟੀ ਆ।
ਅੱਛਾ ਆ ਗਿਆ ਜੀ। ਲੈ ਵੀਰ ਜੀ ਲੈ ਆਓ। ਠੀਕ ਹੈ ਜੀ। ਵੇਖੋ ਬਹੁਤ ਗ-
ਪਰ ਰਾਜੀ ਬੜੀ ਗਾਂ ਵੀਰ ਵੇਖ ਕਿੰਨੀ ਸਾਂਭੀ।
ਇਹ ਗਾਗਰ ਪੂਰੀ ਗੋਲੋ ਮੋਲੋ ਆ ਤੇ ਚਵਾਈ ਵੀਰੇ ਪੋਲੀ ਪੋਲੀ।
ਬਹੁਤ ਜ਼ਿਆਦਾ ਰੂੰ ਵਰਗੀ ਚਵਾਈ ਸਾਫ਼ ਸੁਥਰੀ ਵੈੜ ਇੱਕੋ ਜਿਹਾ ਥਣ ਲੱਗਾ ਵਾਪਸ ਮਾਰੀ ਇੱਕ ਨੰਬਰ।
ਠੀਕ ਹਾਂਜੀ। ਠੀਕ ਹੈ ਜੀ। ਗਰਮੀਆਂ ਦੀ ਪੂਰੀ ਜਾਨ ਆ ਅੱਜ।
ਪਰ ਡੱਕੇ ਲਾਉਣ ਵਾਲੀ ਨਹੀਂ ਆ।
ਕੱਦ ਦਾ ਬਾਕੀ ਵੀਰੇ ਦਾ ਕੋਈ ਵੇਖੇ ਦੁੱਧ 20 ਕਿਲੋ ਪਾ ਜਾਏਗੀ ਇਹੋ ਚੱਲਣੀਆਂ ਬਹੁਤੇ ਕੱਦ ਵਾਲੀਆਂ ਫਿਰ ਜਵਾਨ ਕੱਢ ਕੇ ਬਹਿ ਰਹਿੰਦੀਆਂ
ਗਰਮੀਆਂ 'ਚ ਇਹੋ ਚੱਲਣੀਆਂ ਆ ਗਾਗਰਾਂ ਹੀ।
ਮੈਂ ਨਾ ਵੀ ਵੀਰ ਇੱਧਰ ਵੇਖ।
ਐ ਤੇ ਆਪਣੇ ਜ਼ਬਾਨ ਕੱਢਣੀ ਪੂਰੀ ਬਾਹਰ।
ਆਹ ਵੇਖੋ ਇੱਧਰ ਵੇਖੋ
ਉੱਥੇ ਉਹ- ਉੱਥੇ ਸਟੇ ਕਰਦੀ ਏ ਜਿੱਥੇ ਹੱਥ ਲਾਉਂਦਾ।
ਉਹ ਤੇ ਸਟੇ ਹੋ ਜਾਂਦਾ।
ਹਾਂਜੀ
ਮੈਂ ਨਾ ਵੀ ਆ ਵੇ ਚੀਜ਼ ਹੀ ਕਿਤੇ
ਠੀਕ ਹੈ ਜੀ। ਹਾਂ
ਇਹ ਭਰਨੀ ਹੈਗੇ
ਕਮਾਲ ਦੀ ਆ ਗਏ ਬੰਬ ਬੰਬ ਜਿਹਨੂੰ ਕਹਿੰਦੇ ਨਾ।
ਠੀਕ ਹੈ ਜੀ। ਆਹ ਕਿਹੜਾ ਟੀਕਾ ਲਵਾਇਆ?
ਇੱਧਰ ਵੇ ਆ ਵੀਰ।
ਇਹ ਜਰਸੀ ਦਾ ਟੀਕਾ ਲਵਾਇਆ।
ਆਹ ਤੇ ਬੰਬ ਆ ਗਏ।
ਜਦ ਟੀਕਾ ਠੀਕ ਹੈ ਠੀਕ।